ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਜੀ, ਤੇਰਾਂ ਅਗਸਤ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਟਰੈਕਟਰ ਮੰਡੀ ਤਲਵੰਡੀ ਸਾਬੋ। ਅਸੀਂ ਤੁਹਾਨੂੰ ਨਾਲ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ। ਜਿਹੜੇ ਵੀ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਪੇਜ ਨੂੰ ਫੋਲੋ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ, ਇੱਕ ਨਿਊ ਹਾਲੈਂਡ ਜੀ ਛੱਤੀ ਤੀਹ ਪਲੱਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਛੱਤੀ ਤੀਹ ਨਿਊ ਹਾਲੈਂਡ ਪਲੱਸ ਜੀ। ਇਹ ਹੈ ਜੀ ਸੋਲਾਂ ਮਾਡਲ ਟਰੈਕਟਰ। ਇਹਦੀ ਡਿਮਾਂਡ ਆ ਜੀ ਪੰਜ ਲੱਖ ਪੈਂਹਠ ਹਜ਼ਾਰ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਐਚ ਐਮ ਟੀ ਪੈਂਹਠ ਬਾਈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਹੈ ਜੀ, ਯਾਨੀ ਕਿ
ਇੱਕ ਵਾਰੀ ਉਂਗਲ ਕਰ ਦੋ, ਚਲਾ ਦੋ ਮੈਂ।
ਗਿਆਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਐਚ ਐਮ ਟੀ ਪੈਂਹਠ ਬਾਈ, ਗਿਆਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਨਾਲ ਖੜਾ ਜੀ ਬਵੰਜਾ ਚਾਰ ਜੌਂਡੀਅਰ ਜੀ, side gear, power steering, tyre ਚਾਰੇ ਬਿਲਕੁਲ ਨਵੇਂ ਨੇ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਇਹ ਆ ਜੀ ਦਸ ਮਾਡਲ, ਇਹਦੀ ਡਿਮਾਂਡ ਆ ਜੀ ਚਾਰ ਲੱਖ ਦਸ ਹਜ਼ਾਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਪੰਜਾਹ ਛੱਤੀ ਜੀ ਜੌਂਡੀਅਰ, ਪੰਜਾਹ John Deere, Punjab number tractor ਹੈ ਜੀ, ਸਤਾਰਾਂ ਮਾਡਲ ਹੈ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪਿਛਲੇ ਟਾਇਰ ਪੰਜਾਹ ਪੈਸੇ ਨੇ, ਮੂਹਰਲੇ ਬਿਲਕੁਲ ਨਵੇਂ ਨੇ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਹ ਛੱਤੀ ਜੌਂਡੀਅਰ ਜੀ, ਸਤਾਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ ਪਚਵੰਜਾ ਸੌ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, ਟਾਇਰ ਨੇ ਨੱਬੇ ਪੈਸੇ ਟਾਇਰ ਨੇ, ਐਮ ਆਰ ਐਫ ਦੇ ਟਾਇਰ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਦਸ ਮਾਡਲ ਹੈ, ਚਾਰ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਨਿਊ ਹਾਲੈਂਡ ਪਚਵੰਜਾ ਸੌ, ਦਸ ਮਾਡਲ, ਚਾਰ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਇਹ ਬਾਬਾ ਟਰੈਕਟਰ ਬਾਬਾ ਟਰੈਕਟਰ ਸੇਲ ਵਾਲਿਆਂ ਦੇ ਟਰੈਕਟਰ ਨੇ ਜੀ। ਉਹਨਾਂ ਦਾ ਮੋਬਾਈਲ ਨੰਬਰ ਹੈ ਬਲਜੀਤ ਸਿੰਘ, ਛਿਹੱਤਰ ਪੰਜ ਸੌ ਅਠਾਸੀ ਪੰਤਾਲੀ ਜ਼ੀਰੋ ਇੱਕੀ, ਛਿਹੱਤਰ ਪੰਜ ਸੌ ਅਠਾਸੀ ਪੰਤਾਲੀ ਜ਼ੀਰੋ ਇੱਕੀ, ਸੁਖਵਿੰਦਰ ਸਿੰਘ, ਅਠਾਸੀ ਸੱਤ ਸੌ ਦਸ ਤਿੰਨ ਜ਼ੀਰੋ ਸੰਤਾਲੀ ਜੀ। ਖੜਾ ਜੀ ਸੋਨਾਲੀਕਾ D I ਸੱਠ ਜੀ, ਸਾਈਡ ਗੇਅਰ ਜੀ, ਨੌਨ ਪਾਵਰ, ਟਾਇਰ ਬਿਲਕੁਲ ਚਾਰੇ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਆ ਵੀਰੇ ਇਹ। ਇਹ ਹੈ ਜੀ ਅੱਠ ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ ਤਿੰਨ ਲੱਖ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਰਿਵਰਸ ਪੀਟੀਓ ਜੀ, ਪਾਵਰ ਸਟੀਅਰਿੰਗ ਜੀ, ਪੰਜ ਸਟਾਰ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਇਹ ਹੈ ਜੀ ਇੱਕੀ ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ ਛੇ ਲੱਖ ਅੱਸੀ ਹਜ਼ਾਰ ਜੀ। ਇਹ ਵੀ ਬਾਈ ਗਮਦੂਰ ਦੇ ਟਰੈਕਟਰ ਨੇ ਸਾਰੇ ਇਹ। ਇਹਨਾਂ ਨਾਲ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਮੋਬਾਈਲ ਨੰਬਰ ਸਕਰੀਨ ਤੇ ਲਾਵਾਂਗੇ ਜੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ, ਹੈਵੀ ਬੰਪਰ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਹੈਗੇ ਨੱਬੇ ਪੈਸੇ। ਤਰਵੰਜਾ ਦਸ ਜੌਂਡੀਅਰ ਜੀ। ਇਹ ਹੈ ਜੀ ਦਸ ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ ਪੰਜ ਲੱਖ ਪੰਤਾਲੀ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਜੀ, ਡੀ I ਸੱਤ ਸੌ ਪੰਜਾਹ ਜੀ, ਸਾਈਡ ਗੇਅਰ ਜੀ, ਨੌਨ ਪਾਵਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ ਨੌ ਮਾਡਲ ਟਰੈਕਟਰ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਬਾਈ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ, ਸਵਰਾਜ ਸੱਤ ਸੌ ਪੈਂਤੀ ਐਫ ਜੀ, ਨੌਨ ਪਾਵਰ, ਸੈਂਟਰ ਗੇਅਰ ਜੀ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਟਾਇਰ ਬਿਲਕੁਲ ਚਾਰੇ ਨਵੇਂ ਨੇ ਜੀ, ਛਤਰੀ ਲੱਗੀ ਹੋਈ ਹੈ ਜੀ। ਇਹ ਹੈ ਸਤਾਨਵੇਂ ਮਾਡਲ ਟਰੈਕਟਰ ਜੀ, ਇਹਦਾ ਰੇਟ ਹੈ ਜੀ ਇੱਕ ਲੱਖ ਬਵੰਜਾ ਹਜ਼ਾਰ ਜੀ, ਪੰਜਾਬ ਨੰਬਰ ਹੈ ਜੀ ਇਹ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ ਡੀ I ਸੱਤ ਸੌ ਪੰਜਾਹ ਜੀ, ਸਾਈਡ ਗੇਅਰ, ਘੱਟ ਮੇ ਸਜਾਈ, ਨੌਨ ਪਾਵਰ, ਪਿਛਲੇ ਟਾਇਰ ਹੈਗੇ ਨੇ ਪੰਜਾਹ ਪੈਸੇ। ਪੰਜ ਮਾਡਲ ਟਰੈਕਟਰ ਹੈ ਜੀ ਇਹ, ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ, ਪੰਜਾਬ ਨੰਬਰ ਹੈ ਜੀ ਇਹ, ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਫੋਰ ਸਟਾਰ ਜੀ, ਰਿਵਰਸ ਪੀਟੀਓ, ਘੱਟ ਮੇਸ ਹੈ ਜੀ, ਸੈਂਟਰ ਗੇਅਰ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਬਾਈ, ਪੰਜਾਬ ਨੰਬਰ ਟਰੈਕਟਰ ਹੈ ਜੀ। ਵੀਰੇ ਆਪਣਾ?
ਰੁਪਿੰਦਰ।
ਰੁਪਿੰਦਰ ਸਿੰਘ, ਪਿੰਡ ਕਿਹੜਾ ਜੀ? ਪਿੰਡ ਹਮੀਦੀ। ਮੋਬਾਈਲ ਨੰਬਰ ਬਾਈ ਆਪਣਾ?
ਛਿਹੱਤਰ।
ਅਠਾਨਵੇਂ ਸੱਤ ਛਿਹੱਤਰ ਬਾਰਾਂ ਹਜ਼ਾਰ ਜੀ। ਬਾਈ ਨਾਲ ਕੰਟੈਕਟ ਕਰ ਸਕਦੇ ਹੋ ਬਾਈ। ਅਠਾਨਵੇਂ ਸੱਤ ਸੌ ਪੈਂਤੀ ਅਠਾਨਵੇਂ ਜ਼ੀਰੋ ਪੈਂਤੀ ਇੱਕੀ ਹਜ਼ਾਰ ਜੀ।
ਅਠਾਨਵੇਂ ਜ਼ੀਰੋ ਪੈਂਤੀ। ਇੱਕੀ ਹਜ਼ਾਰ।
ਇਹ ਬਾਈ ਰੁਪਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਘਰ ਚੱਲਿਆ ਹੋਇਆ ਟਰੈਕਟਰ ਬਾਈ ਕਹਿੰਦੀ, ਪੰਜਾਬ ਨੰਬਰ ਹੈ ਜੀ। ਇਸ ਨੂੰ ਮਹਿੰਦਰਾ ਦੋ ਸੌ ਪਝੱਤਰ ਡੀ I ਦਿਖਾਉਣੇ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। Non power, centre gear, Mahindra ਦੋ ਸੌ ਪਝੱਤਰ ਡੀ I, ਦੋ ਹਜ਼ਾਰ ਮਾਡਲ ਹੈ ਜੀ ਇਹ, ਦੋ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ I ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸੋਲਾਂ ਨੌ ਅਠਾਈ ਦੇ ਪਿਛਲੇ ਟਾਇਰ ਨੇ ਜੀ, ਮੂਹਰੇ ਸੱਤ ਪੰਜਾਹ ਸੋਲਾਂ ਦੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਪੰਜਾਬ ਨੰਬਰ ਹੈ, ਪੀ ਬੀ ਉੱਨੀ ਬਰਨਾਲਾ ਜੀ।
ਤੇਰਾਂ ਮਾਡਲ ਹੈ, ਚਾਰ ਲੱਖ ਚਾਲੀ ਹਜ਼ਾਰ ਪ੍ਰਾਈਜ਼ ਹੈ ਜੀ। ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸੋਨਾਲੀਕਾ ਡੀ ਆਈ ਪਚਵੰਜਾ ਜੀ, ਸਾਈਡ ਗੇਅਰ, ਕੱਟਵੇਂ ਹਿੱਸੇ ਜੀ, ਨੌਨ ਪਾਵਰ। ਪਿਛਲੇ ਟਾਇਰ ਨਵੇਂ ਨੇ ਗੁੱਡੀਅਰ ਦੇ ਜੀ, ਨਾਲ ਦੇ ਟਾਇਰ ਨੇ ਜੀ, ਮੂਹਰਲੇ ਵੀ ਗੁੱਡੀਅਰ ਦੇ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਹੈ ਜੀ, ਛੇ ਮਾਡਲ, ਦੋ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਪਿਛਲੇ ਚੌਦਾਂ ਨੂੰ ਅਠਾਈ ਦੇ ਨੇ, ਮੂਹਰਲੇ ਛੇ ਉਹ ਸੋਲਾਂ ਦੇ ਨੇ ਜੀ। ਨਾਲ ਖੜਾ ਜੀ ਅੱਠ ਸੌ ਪਚਵੰਜਾ ਸਵਰਾਜ ਅੱਠ ਸੌ ਪਚਵੰਜਾ F E, four star, reverse P T O, power steering, centre gear, double distributor, hood ਵਾਲੀ ਛੱਤਰੀ ਲੱਗੀ ਹੋਈ ਹੈ ਜੀ। ਐਮ ਆਰ ਐਫ ਦੇ ਟਾਇਰ ਨੇ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਕਿਰਲੋਸਕਰ ਦਾ ਇੰਜਨ ਹੈ, ਟੌਪ ਮਾਡਲ, ਬਾਰਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਚਾਰ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਕੱਟਵੇਂ ਹਿੱਸੇ 'ਚ ਆ ਜੀ, ਸੈਂਟਰ ਗੇਅਰ, ਨੌਨ ਪਾਵਰ, ਬਾਹਰ ਪੰਪ ਵਾਲਾ ਜੀ। ਪੰਜਾਬ ਨੰਬਰ ਹੈ ਜੀ ਇਹ, ਅਠਾਨਵੇਂ ਮਾਡਲ ਹੈ, ਇੱਕ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸ਼ਕਤੀ ਪਾਵਰ ਦੇ ਟਾਇਰ ਨੇ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ, ਫਾਰਮ ਟਰੈਕ ਸੱਠ ਜੀ, ਹਾਈ ਲਾਈਫ ਜੀ। ਟਾਇਰ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਨਵੇਂ ਨੇ ਜੀ, ਪਿਛਲੇ ਪੋਲੋ ਦੇ ਨੇ, ਮੂਹਰਲੇ ਨੇ ਜੀ ਵੀਫਾ ਦੇ। Centre gear, non power, Farmtrac ਸੱਠ ਜੀ, ਦਸ ਮਾਡਲ ਹੈ ਜੀ ਇਹ, ਤਿੰਨ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, reverse P T O, power steering, side gear, double distributor, tyre ਚਾਰੇ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਫਾਈਵ ਸਟਾਰ ਹੈ ਜੀ। ਟਾਇਰ ਪਿਛਲੇ ਸੋਲਾਂ ਦੇ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ, ਨਾਲ ਦੇ ਟਾਇਰ ਨੇ। ਬਾਈ ਮਾਡਲ ਆ ਜੀ, ਸੱਤ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਇੱਕ ਹੋਰ ਫਾਰਮ ਟਰੈਕ ਸੱਠ ਜੀ, live P T O, centre gear, non power, tyre ਹੈਗੇ ਨੇ ਜੀ ਸੱਠ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਇਹ ਹੈ ਜੀ ਪੰਜ ਮਾਡਲ ਟਰੈਕਟਰ, ਇਹਦਾ ਪ੍ਰਾਈਸ ਹੈ ਜੀ ਦੋ ਲੱਖ ਸੱਠ ਹਜ਼ਾਰ। ਇੱਕ ਨਾਲ ਹੋਰ ਖੜਾ ਜੀ ਫਾਰਮ ਟਰੈਕ ਸੱਠ ਲਾਈਵ ਪੀਟੀਓ ਜੀ। ਟਾਇਰ ਹੈਗੇ ਜੀ ਪਿਛਲੇ ਇਹਦੇ ਹੈਗੇ ਨੇ ਜੀ ਅੱਸੀ ਪੈਸੇ, ਮੂਹਰਲੇ ਪੰਜਾਹ ਪੈਸੇ ਜੀ। ਐਮ ਆਰ ਐਫ ਦੇ ਟਾਇਰ ਨੇ ਜੀ। ਚਾਰ ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਪ੍ਰਾਈਸ ਹੈ ਜੀ ਦੋ ਨੱਬੇ ਜੀ। A D I silver ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਫਾਰਮ ਟਰੈਕ ਸੱਠ ਦਾ ਦਿਖਾਉਣਾ ਜੀ ਸੁਪਰ ਮੈਕਸ। ਟਾਇਰ ਜੇ ਕਿਹਦੇ ਨੇ ਜੀ, ਟਾਇਰ ਹੈਗੇ ਨੇ ਸੱਤਰ ਅੱਸੀ ਪੈਸੇ ਜੀ। ਪਾਵਰ ਸਟੀਅਰਿੰਗ ਆ ਜੀ, ਸੈਂਟਰ ਗੇਅਰ ਆ, ਕਲਾਸਿਕ ਆ ਜੀ। ਪੰਜਾਬ ਨੰਬਰ ਆ ਜੀ। ਸੋਲਾਂ ਮਾਡਲ ਟਰੈਕਟਰ ਆ ਜੀ, ਸੋਲਾਂ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਮੈਸੀ ਪਚਾਨਵੇਂ ਸੌ ਜੀ, power steering, side gear, hood ਵਾਲੀ ਛਤਰੀ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜਿਹਦੇ ਨੂੰ ਕਿ ਅੱਸੀ ਪੈਸੇ ਜੀ। ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਜੇਕੇ ਦੇ ਟਾਇਰ, ਗੁੱਡੀਅਰ ਦੇ ਟਾਇਰ ਨੇ ਜੀ। ਪਚਾਨਵੇਂ ਸੌ ਮੈਸੀ ਜੀ, ਪੰਜਾਬ ਨੰਬਰ ਹੈ ਜੀ। ਅਠਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਅੱਠ ਸੌ ਪਚਵੰਜਾ ਐਫ ਜੀ ਥ੍ਰੀ ਸਟਾਰ, ਘੱਟ ਮਿਹਸ ਜੀ, centre gear, non power. Tyre ਇਹਦੇ ਚਾਰੇ ਨਵੇਂ ਨੇ ਜੀ। ਇਹਦੇ ਪਿਛਲੇ ਟਾਇਰ ਨੇ ਤੇਰਾਂ ਸੌ ਅਠਾਈ ਦੇ ਜੀ, ਮੂਹਰਲੇ ਛੇ ਸੌ ਸੋਲਾਂ ਦੇ ਜੀ। ਪਿਛਲੇ ਟਾਇਰ ਨੇ ਜੇਕੇ ਦੇ ਜੀ, ਮੂਹਰਲੇ ਐਮਆਰਐਫ ਦੇ। ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਬਾਈ, ਤਿੰਨ ਲੱਖ ਵੀਹ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਕਿਹੜਾ ਪਿੰਡ ਆ ਬਾਈ? ਮਾਸੜਾਂ ਦਾ ਜੀ, ਠੀਕ ਹੈ। ਲਓ ਬਾਈ, ਤੁਹਾਨੂੰ ਕੇ ਐਸ ਮਸ਼ੀਨ ਦਿਖਾਉਣੇ ਆ ਜੀ, ਕੇ ਐਸ ਗਰੁੱਪ ਵਾਲੇ ਦੀ, ਮਲੇਰਕੋਟਲੇ ਵਾਲਿਆਂ ਦੀ। ਸੱਤ ਸੌ ਛਪੰਜਾ ਜੀ, ਛਪੰਜਾ ਇੰਚੀ ਮਸ਼ੀਨ ਆ ਜੀ, ਮਲੇਰਕੋਟਲੇ ਦੀ ਬਣੀ ਹੋਈ ਹੈ ਜੀ। ਬਲੇਡ ਦੇ ਇੱਕ ਪਾਸੇ ਪਏ ਨੇ ਜੀ। ਅਠਾਰਾਂ ਮਾਡਲ ਆ ਜੀ, ਦੋ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਸ ਆ ਜੀ। ਬਾਈ, ਪਿੰਡ ਕਿਹੜਾ ਹੈ?
ਲੋਪੋ ਜੀ।
ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਵੀਰੇ?
ਅਠਾਨਵੇਂ ਅੱਠ ਇਕਿਆਸੀ ਨੜਿੰਨਵੇਂ ਦੋ ਸਤਾਨਵੇਂ।
ਅਠਾਨਵੇਂ ਅੱਠ ਇਕਿਆਸੀ ਜੀ।
ਨੜਿੰਨਵੇਂ ਦੋ ਸਤਾਨਵੇਂ।
ਨੜਿੰਨਵੇਂ ਦੋ ਸਤਾਨਵੇਂ ਜੀ। ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੀ ਤੁਸੀਂ, ਜੇ ਕਿਸੇ ਬਾਈ ਨੂੰ ਕੇ ਐਸ ਮਸ਼ੀਨ ਦੀ ਲੋੜ ਹੈ ਜੀ, ਮਲੇਰਕੋਟਲੇ ਵਾਲਿਆਂ ਦੀ। ਬਾਈ, ਸੋਨਾਲੀਕਾ ਸੱਤ ਸੌ ਪੰਜਾਹ D I ਸੱਤ ਸੌ ਪੰਜਾਹ ਆਰ ਐਕਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਇਹਦੇ ਚੌਦਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ।
ਕੀ ਨਾਮ ਹੈ ਜੀ ਬੱਬਾ ਜੀ ਆਪਣਾ? ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ।
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ ਜੀ। ਪਿੰਡ ਕਿਹੜਾ ਜੀ?
ਪੰਜ ਗਰੇ ਖੁਰਦ।
ਪੰਜ ਗਰਾਈਆਂ ਖੁਰਦ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਇਹ ਤੋਂ ਇਲਾਵਾ ਹੋਰ ਵੀ ਟਰੈਕਟਰ ਵਿਕੇ ਹੋਏ? ਹੋਰ ਵੀ ਟਰੈਕਟਰ ਹੈ ਜੀ ਆਪਣੇ ਲਵੇ?
ਹੈਂ?
ਆਹੀ ਟਰੈਕਟਰ ਹੈ ਜੀ?
ਉਹ ਖੜਾ ਡੀ ਦੋ ਸੌ ਪੈਂਹਠ।
ਦੋ ਸੌ ਪੈਂਹਠ ਜੀ। ਇਹ ਟਰੈਕਟਰ ਹੈ ਜੀ, ਮੰਨ ਲਾ ਤੇਰਾਂ ਮਾਡਲ ਹੈ ਜੀ, ਚਾਰ ਲੱਖ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬਾਬੇ ਨੇ ਮੋਬਾਈਲ ਨੰਬਰ ਵਿੱਚ ਬੋਲਤਾ ਜੀ। ਨਾਲ ਖੜਾ ਜੀ ਸੱਠ ਪਚਵੰਜਾ ਫਾਰਮ ਟਰੈਕ ਸੁਪਰ ਮੈਕਸ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਪਿਛਲੇ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਪੰਜਾਹ ਪੈਸੇ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ। ਸੱਠ ਪਚਵੰਜਾ ਜੀ, ਪੰਜਾਬ ਪੰਜਾਬ ਨੰਬਰ ਟਰੈਕਟਰ ਹੈ ਜੀ। ਚੌਦਾਂ ਮਾਡਲ ਹੈ ਜੀ। ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਹੈ ਜੀ ਇਹ। ਚੌਦਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। H D M double distributor ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਕਿਹੜਾ ਪਿੰਡ ਬਾਈ ਜੀ? ਦੀਪਗੜ੍ਹ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ? ਮੋਬਾਈਲ ਨੰਬਰ ਕੀ ਹੈ ਵੀਰੇ?
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਇੱਕ ਵਾਰੀ ਹੋਰ ਬੋਲ ਵੀਰੇ।
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਹਾਂਜੀ, ਇਹ ਬਾਈਆਂ ਸੋਨਾਲੀਕਾ ਟਰੈਕਟਰ ਜੀ, ਬਾਈਆਂ ਨਾਲ ਕੰਟੈਕਟ ਕਰਿਓ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਸਤਾਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਬਿਲਕੁਲ ਘਸੇ ਹੋਏ ਨੇ ਜੀ, ਮੂਹਰਲੇ ਵੀ ਘਸੇ ਹੋਏ ਨੇ। ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉੱਨੀ, ਦੋ ਹਜ਼ਾਰ ਨੌ ਮਾਡਲ ਹੈ ਜੀ। ਨੌ ਮਾਡਲ ਹੈ ਜੀ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜੇ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਟਾਇਰ ਚਾਰੇ ਚੈੱਕ ਕਰ ਲਓ, ਗੁੱਡੀਅਰ ਦੇ ਟਾਇਰ ਨੇ ਜੀ। ਟਾਇਰ ਹੈਗੇ ਅੱਸੀ ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਹੈਵੀ ਬੰਪਰ ਹੈ ਜੀ। ਬਾਈਆਂ ਨੇ ਰੇਟ ਇਹਦੇ ਪਾਇਆ ਨਹੀਂ ਹਜੇ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਟਾਇਰ ਚਾਰੇ ਨਵੇਂ ਨੇ ਬਿਲਕੁਲ, ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਕਰਵਾਇਆ ਹੋਇਆ ਜੀ। ਮਹਿੰਦਰਾ ਪੰਜ ਸੌ ਪਝੱਤਰ ਡੀ ਆਈ ਜੀ।
ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਮੂਹਰਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਕੱਟਵੇਂ ਹਿੱਸੇ 'ਚ ਹੈ ਜੀ। ਸੈਂਟਰ ਗੇਅਰ, ਸੱਤ ਸੌ ਪੈਂਤੀ ਐਫ ਜੀ, ਦੋ ਹਜ਼ਾਰ ਮਾਡਲ ਹੈ ਜੀ। ਇੱਕ ਲੱਖ ਅਠਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ ਸੌ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਪਿਛਲੇ ਟਾਇਰ ਨੇ ਗੁੱਡਈਅਰ ਦੇ, ਮੂਹਰਲੇ ਟਾਇਰ ਘਸੇ ਹੋਏ ਨੇ ਥੋੜ੍ਹਾ ਜਿਹਾ। ਹੈਵੀ ਬੰਪਰ ਲੱਗਾ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਅਠਾਨਵੇਂ ਮਾਡਲ ਹੈ ਜੀ। ਦੋ ਲੱਖ ਚਾਲੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਬਾਈ, ਕਿਹੜਾ ਪਿੰਡ ਹੈ ਜੀ?
ਕਾਲਾ ਜੀ।
ਇਹ ਕਿੱਥੇ ਜੀ?
ਇਹ ਇੱਥੇ ਨਾਲ ਬਕੂਰੇ ਨਾਲ ਹੀ ਆ।
ਜ਼ਿਲ੍ਹਾ ਮੋਗਾ ਜੀ।
ਹਾਂ।
ਕੀ ਨਾਮ ਹੈ ਬਾਈ ਦਾ ਜੀ?
ਮਨਜੀਤ ਸਿੰਘ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਕੱਲਾ ਟਰੈਕਟਰ ਵੀ ਵਿਕਾਊਗਾ ਬਾਈ ਆਪਣਾ?
ਆਹ ਵੀ ਵਿਕਾਊ, ਉਹ ਵੀ ਹੈ।
ਇਹ ਦੋਨੇ ਟਰੈਕਟਰ ਬਾਈਆਂ ਦੇ ਨੇ ਜੀ, ਸੱਤ ਸੌ ਪੈਂਤੀ ਬਾਈ ਦਾ ਜੀ, ਅੱਠ ਸੌ ਪਚਵੰਜਾ ਵੀ। ਇਹ ਬਾਈ ਨਾਲ ਕੰਟੈਕਟ ਕਰਿਓ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਗੁੱਡਈਅਰ ਦੇ ਜੀ, ਪਿਛਲੇ ਜੇਕੇ ਦੇ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ ਹੈ ਜੀ, ਅਠਾਨਵੇਂ ਮਾਡਲ ਹੈ ਜੀ। ਇੱਕ ਲੱਖ ਬਿਆਸੀ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਜੀ, four star, reverse P T O, power steering, centre gear, double distributor, heavy bumper। ਮੂਹਰਲੇ tyre ਹੈਗੇ ਨੇ ਬਾਈ ਦੇ ਪੰਜਾਹ ਪੈਸੇ, ਐਮ ਆਰ ਐਫ ਦੇ ਟਾਇਰ ਨੇ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਬਾਈ ਜੀ, ਕਿਹੜਾ ਪਿੰਡ ਹੈ ਜੀ? ਹੈ ਜੀ ਦੋਧਰੀ। ਕਿਹੜਾ ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ? ਲਓ ਜੀ, ਅੰਕਲ ਦਾ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਬਾਨਵੇਂ ਜੀ। ਅੱਗੇ ਜੀ? ਅੱਸੀ ਅੱਠ ਸੌ ਤੇਰਾਂ ਜੀ। ਕਿਰਲੋਸਕਰ ਦਾ ਇੰਜਨ ਹੈ ਜੀ ਇਹਦਾ। ਇੱਕ ਨੌ ਆ ਜੀ, ਪੰਦਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਡਿਮਾਂਡ ਕਰੀ ਆ ਬਾਈਆਂ ਨੇ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਸੱਤ ਸੌ ਪੈਂਤੀ ਸਵਰਾਜ ਜੀ ਐਫ ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ। ਨੌਨ ਪਾਵਰ ਹੈ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਹੈ ਜੀ ਪਚਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਅਠਾਈ ਹਜ਼ਾਰ ਜੀ।
ਨਾਲ ਖੜਾ ਜੀ ਸੋਨਾਲੀਕਾ D I ਸੱਠ R X ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਟਾਇਰ ਹੈਗੇ ਨੇ ਚਾਰੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, P B ਉਨੱਤੀ, ਚੌਦਾਂ ਮਾਡਲ ਹੈ ਜੀ ਇਹ। ਚਾਰ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਹੈ ਜੀ। Side gear, power steering, distributor, M R F ਦੇ ਟਾਇਰ ਨੇ ਜੀ। ਕਿਹੜਾ ਪਿੰਡ ਬਾਬਾ ਜੀ?
ਬੁੱਟਰ ਜੀ।
ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੈਂ ਉਹ ਭਰਾ ਦਾ ਉਹ ਖੜਾ।
ਠੀਕ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਪਿਸ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ। ਚਾਰ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਸੀ ਹਜ਼ਾਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸੋਨਾਲੀਕਾ D I ਸੱਠ ਜੀ, ਸੋਲਾਂ ਟਾਇਰ ਨੇ, ਸਾਈਡ ਗੇਅਰ ਹੈ।
ਅਰੇ ਆਪਾਂ ਦੇਖ ਕੇ ਆਈਏ ਇਧਰ ਕਿਹੜਾ ਕਿਹੜਾ।
ਨੌਨ ਪਾਵਰ ਹੈ ਜੀ। ਅੱਠ ਮਾਡਲ ਟਰੈਕਟਰ ਹੈ ਜੀ ਇਹ। ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। Side gear, non power, D I ਸੱਠ, ਅੱਠ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਪ੍ਰਾਈਸ ਹੈ ਜੀ। ਨਾਲ ਖੜਾ ਸੋਨਾਲੀਕਾ ਸੱਠ ਆਰ ਐਕਸ ਜੀ, ਸਿਕੰਦਰਾ। ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਮੂਹਰਲੇ ਟਾਇਰ ਗੁੱਡੀਅਰ ਦੇ ਨੇ। ਸੱਤ ਪੰਜਾਹ ਦੀ, ਸੱਤ ਪੰਜਾਹ ਸੋਲਾਂ ਦੀ ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਵੀਹ ਮਾਡਲ ਟਰੈਕਟਰ ਹੈ ਜੀ। ਛੇ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੌਂਡੀਅਰ ਤਰਵੰਜਾ ਦਸ ਜੀ, ਜੌਂਡੀਅਰ ਤਰਵੰਜਾ ਦਸ ਜੀ। ਪਿਛਲੇ ਟਾਇਰ ਸੋਲਾਂ ਦੇ ਪੋਲੋ ਦੇ ਨੇ ਜੀ, ਮੂਹਰਲੇ ਜੇਕੇ ਦੇ ਜੀ। ਮੂਹਰਲੇ ਟਾਇਰ ਨਵੇਂ ਨੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਤਰਵੰਜਾ ਦਸ ਜੌਂਡੀਅਰ, ਅੱਠ ਮਾਡਲ ਟਰੈਕਟਰ ਹੈ ਜੀ। ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਅੱਠ ਸੌ ਪਚਵੰਜਾ ਐਫ ਈ ਸਵਰਾਜ ਜੀ, ਥ੍ਰੀ ਸਟਾਰ, ਕੱਟ ਮੇਸ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨੌਨ ਪਾਵਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਅੱਠ ਮਾਡਲ ਟਰੈਕਟਰ ਹੈ ਜੀ। ਤਿੰਨ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਪੰਜਾਬ ਨੰਬਰ ਟਰੈਕਟਰ ਪੀ ਬੀ ਦਸ ਜੀ, ਸਵਰਾਜ ਅੱਠ ਸੌ ਪਚਵੰਜਾ, ਭਾਗਾਂ ਵਾਲਾ ਟਰੈਕਟਰ। ਨਾਲ ਖੜਾ ਸੋਨਾਲੀਕਾ ਸੱਤ ਸੌ ਪੰਜਾਹ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਸਾਈਡ ਗੇਅਰ ਹੈ ਜੀ, ਨੌਨ ਪਾਵਰ, ਨੌ ਮਾਡਲ ਟਰੈਕਟਰ ਹੈ ਜੀ ਇਹ। ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ।
ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਟਾਰ ਜੀ। ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਦੋ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ ਜੀ। ਮਹਿੰਦਰਾ ਚਾਰ ਸੌ ਪਝੱਤਰ ਡੀ ਆਈ ਜੀ, ਕੱਟ ਮੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਦਸ ਮਾਡਲ ਹੈ ਜੀ। ਦੋ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਬਈ। ਟਾਇਰ ਹੈਗੇ ਨੇ ਜੀ ਉਨਕੇ ਪੰਜਾਹ ਪੈਸੇ ਚਾਰੇ। ਮਹਿੰਦਰਾ ਚਾਰ ਸੌ ਪਝੱਤਰ ਡੀ ਆਈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ। ਦੇਖੋ, ਕੱਟ ਮੈਸੇ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਕਿਰਲੋਸਕਰ ਦਾ ਇੰਜਨ ਹੈ ਜੀ। ਦੋ ਹਜ਼ਾਰ ਮਾਡਲ ਹੈ ਜੀ। ਦੋ ਲੱਖ ਪਚਵੰਜਾ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੈਸੇ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਘਸੇ ਹੋਏ ਨੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਫਾਰਮ ਟਰੈਕ ਸੱਠ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਸੈਂਟਰ ਗੇਅਰ ਹੈ ਜੀ। ਦੋ ਹਜ਼ਾਰ ਨੌਂ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ। ਕੱਟ ਮੈਸੇ ਚਾਰ ਸੌ, ਸੈਂਟਰ ਗੇਅਰ, ਨਾਨ ਪਾਵਰ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅਠਾਨਵੇਂ ਮਾਡਲ ਹੈ। ਇੱਕ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਗੁੱਡੀਅਰ ਦੇ ਨੇ ਜੀ। ਨਾਲ ਖੜਾ ਸੱਤ ਸੌ ਪੈਂਤੀ ਐਫ ਜੀ। ਟਾਇਰ ਮੂਹਰਲੇ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ ਪੰਜਾਹ ਪੈਸੇ। ਪੰਜਾਬ ਨੰਬਰ ਹੈ ਜੀ। ਨਾਨ ਪਾਵਰ, ਸੈਂਟਰ ਗੇਅਰ। ਇਹ ਹੈ ਜੀ ਛਿਆਨਵੇਂ ਮਾਡਲ ਹੈ ਜੀ। ਇੱਕ ਲੱਖ ਬਵੰਜਾ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ।